ਇਸ ਵਕਤ ਦੀ ਸਭ ਤੋਂ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵਾਟਰ ਕੈਨਲ ਵਾਲਾ ਨਵਦੀਪ ਸਿੰਘ ਕਿਸਾਨ ਨੂੰ ਹਰਿਆਣਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਰਿਹਾ ਹੈ। ਜੀ ਹਾਂ, ਉਸ ਦੀ ਗ੍ਰਿਫਤਾਰੀ ਹੋ ਚੁੱਕੀ ਆ। ਉਸ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ। ਗ੍ਰਿਫਤਾਰੀ ਕਿਉਂ ਹੋਈ, ਉਹ ਵੀ ਦੱਸ ਦਿੰਦੇ ਆ। ਦੱਸਦੀ ਕਿ ਲਗਾਤਾਰ ਸੰਭੂ ਖਨੌਰੀ ਬਾਰਡਰ ਤੇ ਡਟੇ ਹੋਏ ਨੇ ਕਿਸਾਨ, ਤਾਂ ਆ ਜਿਹੜਾ ਨਵਦੀਪ ਵਾਟਰ ਕੈਨਲ ਵਾਲਾ ਨਵਦੀਪ ਜਲਵੇੜਾ ਹੈ, ਵਾਟਰ ਕੈਨਲ ਵਾਲਾ, ਜਿਸ ਨੇ ਵੀਹ ਸੌ ਵੀਹ ਦੇ ਵਿੱਚ ਜੋ ਕਿਸਾਨੀ ਅੰਦੋਲਨ ਚੱਲਿਆ ਸੀ, ਜਦੋਂ ਵਾਟਰ ਕੈਨਲ ਦਾ ਮੂੰਹ ਮੋੜਿਆ ਸੀ, ਉਸ ਨਾਂ ਤੋਂ ਹੀ ਨਵਦੀਪ ਸਿੰਘ ਵਾਟਰ ਕੈਨਲ ਵਾਲੇ ਦੇ ਨਾਮ ਮਸ਼ਹੂਰ ਹੋਇਆ ਨੌਜਵਾਨ, ਇਸ ਦੀ ਗ੍ਰਿਫਤਾਰੀ ਹੋਈ ਹੈ। ਹਰਿਆਣੇ ਦੀ ਪੁਲਿਸ ਨੇ ਗ੍ਰਿਫਤਾਰ ਕੀਤਾ। ਸੀਆਈਏ ਸਟਾਫ ਅੰਬਾਲੇ ਦੇ ਵਿੱਚ ਇਸ ਨੂੰ ਰੱਖਿਆ ਗਿਆ ਹੈ। ਦੱਸਦੀ ਕਿ ਇਸ ਉੱਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਗਿਆ ਔਰ ਇਸ ਦੀ ਗ੍ਰਿਫਤਾਰੀ ਜਿਹੜੀ ਹੋਈ ਆ ਮੋਹਾਲੀ ਤੋਂ ਹੋਈ ਹੈ। ਤਿੰਨ ਸੌ ਸੱਤ ਦਾ ਪਰਚਾ ਤਾਂ ਦਰਜ ਕੀਤਾ ਗਿਆ ਕਿ ਸਰਕਾਰੀ ਪ੍ਰਾਪਰਟੀ ਨੂੰ ਇਸਨੇ ਨੁਕਸਾਨ ਪਹੁੰਚਾਇਆ ਹੈ। ਕਿਸਾਨੀ ਅੰਦੋਲਨ ਦੇ ਦੌਰਾਨ ਇਸਨੇ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਇਆ। ਇਸਨੇ ਜਿਹੜੀ ਕਰੇਨਾਂ ਲੈ ਕੇ ਆ ਰਿਹਾ ਸੀ ਔਰ ਜੇਸੀਬੀ ਇਸਨੇ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਸੀ ਕਿਸਾਨਾਂ ਨੂੰ, ਇਸਨੇ ਦਿੱਤੀਆਂ ਸੀ, ਤੇ ਇਹ ਵੀ ਕਿਹਾ ਕਿ ਜਿਹੜੀ ਪੋਕਲੈਂਡ ਮਸ਼ੀਨ ਇਸਨੇ ਹੀ ਮੋਡੀਫਾਈ ਕਰਕੇ ਉੱਥੇ ਖੜਾਈ ਸੀ ਤੇ ਇਸਨੇ ਸਰਕਾਰੀ ਸੰਪਤੀ ਦਾ ਨੁਕਸਾਨ ਕੀਤਾ, ਜਿਸ ਦੇ ਚੱਲਦਿਆਂ ਲਗਾਤਾਰ ਇਸ ਦੀ ਭਾਲ ਕੀਤੀ ਜਾ ਰਹੀ ਸੀ। ਹਰਿਆਣਾ ਦੀ ਪੁਲਿਸ ਦੇ ਵੱਲੋਂ ਇਸ ਦਾ ਪਿੱਛਾ ਕੀਤਾ ਜਾ ਰਿਹਾ ਸੀ ਔਰ ਇਹ ਪੰਜਾਬ ਦੇ ਵਿੱਚ ਰਹਿ ਰਿਹਾ ਸੀ, ਪਰ ਕੱਲ ਦੇਰ ਸ਼ਾਮ ਮੋਹਾਲੀ ਦੇ ਏਅਰਪੋਰਟ ਰੋਡ ਤੇ ਜਾ ਰਿਹਾ ਸੀ, ਜਿੱਥੇ ਇਸ ਨੂੰ ਪੁਲਿਸ ਨੇ ਘੇਰਾ ਪਾਇਆ ਤੇ ਇਸ ਦੀ ਸਕਾਰਪੀਓ ਗੱਡੀ ਸੀ, ਉਸ ਦੇ ਵਿੱਚੋਂ ਇਸ ਨੂੰ ਉਤਾਰ ਕੇ ਗ੍ਰਿਫਤਾਰ ਕਰਕੇ ਅੰਬਾਲੇ ਹਰਿਆਣਾ ਦੀ ਪੁਲਿਸ ਲੈ ਗਈ ਅਤੇ ਸੀਆਈਏ ਸਟਾਫ ਦੇ ਵਿੱਚ ਇਸ ਨੂੰ ਰੱਖਿਆ ਗਿਆ ਹੈ। ਦੱਸਦੀ ਜਦੋਂ ਇਸ ਨੂੰ ਸੀਆਈਏ ਸਟਾਫ ਵਿੱਚ ਲੈ ਕੇ ਗਏ ਨੇ, ਇਸ ਦੀ ਸੂਹ ਕਿਸਾਨਾਂ ਤੱਕ ਨੂੰ ਵੀ ਮਿਲੀ ਔਰ ਬਾਅਦ ਵਿੱਚ ਇਹ ਜਾਣਕਾਰੀ ਦਿੱਤੀ ਗਿਆ ਕਿ ਉਸ ਨੂੰ ਵਾਟਰ ਕੈਨਲ ਵਾਲੇ ਨਵਦੀਪ ਜਲਵੇੜਾ ਨੂੰ ਜਿਹੜੀ ਪੁਲਿਸ ਹਰਿਆਣਾ ਦੀ ਚੱਕ ਕੇ ਲੈ ਗਈ ਤੇ ਇਸ ਨੂੰ ਸੀਆਈਏ ਸਟਾਫ ਜਿਹੜਾ ਅੰਬਾਲਾ ਉੱਥੇ ਰੱਖਿਆ ਗਿਆ ਤੇ ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਉੱਤੇ ਕਈ ਪਰਚੇ ਦਰਜ ਕੀਤੇ ਗਏ ਨੇ। ਤਿੰਨ ਸੌ ਸੱਤ ਦਾ ਪਰਚਾ ਇਸ ਤੇ ਦਰਜ ਕੀਤਾ ਗਿਆ ਕਿ ਇਸ ਨੇ ਸਰਕਾਰੀ ਸੰਪਤੀ ਨੂੰ ਜਿਹੜਾ ਨੁਕਸਾਨ ਪਹੁੰਚਾਇਆ, ਜਿਸ ਕਰਕੇ ਇਸ ਦੀ ਗ੍ਰਿਫਤਾਰੀ ਹੋਈ ਹੈ। ਲਗਾਤਾਰ ਇੱਕ ਮਹੀਨੇ ਤੋਂ ਪੁਲਿਸ ਇਸ ਨੂੰ ਜਿਹੜਾ ਲੱਭ ਰਹੀ ਸੀ, ਕਿਉਂਕਿ ਜੋ ਜਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਹੈ ਕਿ ਸੰਭੂ ਬਾਰਡਰ ਤੇ ਜੋ ਹਾਲਾਤ ਹੋਏ ਸੀ, ਖਨੌਰੀ ਬਾਰਡਰ ਤੇ ਜੋ ਹਾਲਾਤ ਹੋਏ ਸੀ, ਉਸ ਦੀਆਂ ਤਸਵੀਰਾਂ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਵਾਂਗਾ, ਉੱਥੇ ਕੀ ਕੁਝ ਭਾਣਾ ਵਰਤੇ ਆ, ਜਿਸ ਦੇ ਚੱਲਦਿਆਂ ਪੁਲਿਸ ਇਸ ਦਾ ਪਿੱਛਾ ਕਰ ਰਹੀ ਸੀ ਔਰ ਇਸ ਨੂੰ ਗ੍ਰਿਫਤਾਰ ਕਰ ਲਿਆ। ਪਰ ਵੱਡੇ ਸਵਾਲ ਇਹ ਨੇ ਕਿ ਨਵਦੀਪ ਜਲਵੇੜਾ ਨੂੰ ਬੇਸ਼ੱਕ ਗ੍ਰਿਫਤਾਰ ਕਰ ਲਿਆ ਵਾਟਰ ਕੈਨਲ ਵਾਲੇ ਨੂੰ, ਕਿ ਇਹ ਸਰਕਾਰੀ ਸੰਪਤੀ ਦਾ ਜਿਹੜਾ ਇਸ ਨੇ ਭੰਨਤੋੜ ਕੀਤੀ ਹੈ, ਪਰ ਜਿਹੜੀ ਖਨੌਰੀ ਬਾਰਡਰ ਤੇ ਫੌਜੀਆਂ ਨੇ ਭੰਨਤੋੜ ਕੀਤੀ ਉਸ ਦਾ ਜ਼ਿੰਮੇਵਾਰ ਕੌਣ ਹੈ? ਔਰ ਜਿਹੜਾ ਖਨੌਰੀ ਬਾਰਡਰ ਤੇ ਕਿਸਾਨਾਂ ਦੇ ਨਾਲ ਜੋ ਅੰਦਰ ਵੜ ਕੇ, ਸੰਭੂ ਬਾਰਡਰ ਦੇ ਅੰਦਰ ਵੜ ਕੇ ਜੋ ਭੰਨ ਤੋੜ ਕੀਤੀ ਹੈ, ਜਿਸ ਦੀਆਂ ਤਸਵੀਰਾਂ ਵੀ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਉਸ ਦੇ ਕਿਉਂ ਨਹੀਂ ਜਿਹੜਾ ਸਰਕਾਰ ਨੇ ਕੋਈ ਪਰਚਾ ਦਰਜ ਕੀਤਾ? ਉਸ ਤੇ ਤਾਂ ਪੰਜਾਬ ਦੀ ਸਰਕਾਰ ਵੀ ਚੁੱਪ ਰਹੀ ਤੇ ਉਸ ਤੇ ਹੁਣ ਕਿਸਾਨ ਜ਼ਰੂਰ ਘੇਰ ਰਹੇ ਨੇ। ਇਹ ਅਸੀਂ ਨਹੀਂ ਕਹਿ ਰਹੇ, ਕਿਸਾਨ ਜ਼ਰੂਰ ਇਸ ਤੇ ਸਵਾਲ ਖੜੇ ਕਰ ਰਹੇ ਨੇ।
ਕਿ ਉਸ ਤੇ ਕਿਉਂ ਨਹੀਂ ਪਰਚਾ ਦਰਜ ਕੀਤਾ ਗਿਆ? ਪੈਰਾ ਮਿਲਟਰੀ ਫੋਰਸ ਲਗਾਤਾਰ ਉੱਥੇ ਖੜੀ ਸੀ, ਉਸਨੇ ਕਿਉਂ ਨਹੀਂ ਉੱਥੇ ਜਦੋਂ ਹਰਿਆਣਾ ਦੀ ਪੁਲਿਸ ਨੇ ਜਾਂ ਕੇਂਦਰ ਦੀ ਸਰਕਾਰ ਨੇ ਕਿਉਂ ਨਹੀਂ ਕਾਰਵਾਈ ਕੀਤੀ? ਕਿਉਂਕਿ ਉੱਥੇ ਲਗਾਤਾਰ ਸਾਰੇ ਟਰੈਕਟਰਾਂ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਸੀ, ਨੌਜਵਾਨਾਂ ਦੇ ਟਰੈਕਟਰ ਤੋੜ ਦਿੱਤੇ ਗਏ ਸੀ, ਗੱਡੀਆਂ ਤੋੜ ਦਿੱਤੀਆਂ ਸੀ, ਫਲੈਕਸਾਂ ਪਾੜ ਦਿੱਤੀਆਂ ਸੀ। ਇੱਥੋਂ ਤੱਕ ਕਿ ਉੱਥੇ ਜਿਹੜੇ ਧਾਰਮਿਕ ਫਲੈਕਸਾਂ ਲੱਗੀਆਂ ਹੋਈਆਂ ਸੀ ਗੁਰੂ ਗੁਰੂ ਗੋਬਿੰਦ ਸਿੰਘ ਜੀਆਂ ਦੀਆਂ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚਿਆਂ ਦੀਆਂ, ਉਹਨਾਂ ਤਸਵੀਰਾਂ ਨੂੰ ਵੀ ਪਾੜ ਦਿੱਤਾ ਗਿਆ ਸੀ। ਇਸ ਨੂੰ ਲੈ ਕੇ ਕਿਸਾਨ ਉਦੋਂ ਇਹ ਸਵਾਲ ਖੜੇ ਕਰਦੇ ਸੀ ਕਿ ਉਦੋਂ ਕਿਉਂ ਨਹੀਂ ਤਿੰਨ ਸੌ ਸੱਤ ਦਾ ਪਰਚਾ ਦਿੱਤਾ, ਉਦੋਂ ਕਿਉਂ ਨਹੀਂ ਦੋ ਸੌ ਪਚਾਨਵੇਂ ਲਾਈ, ਉਦੋਂ ਕਿਉਂ ਨਹੀਂ ਦੋ ਸੌ ਪਚਾਨਵੇਂ ਏ ਦੀ ਧਾਰਾ ਲਾਈ, ਕਿਉਂਕਿ ਉਦੋਂ ਤਾਂ ਇਹਨਾਂ ਨੇ ਇੰਨਾ ਕੁਛ ਕੀਤਾ, ਉਦੋਂ ਕਿਉਂ ਸਰਕਾਰਾਂ ਚੁੱਪ ਬੈਠੀਆਂ ਸੀ। ਪਰ ਫਿਲਹਾਲ ਜਿਹੜੀ ਖਬਰ ਇਹ ਆ ਰਹੀ ਹੈ ਕਿ ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ ਕਿ ਕਿਉਂ ਉਸ ਨੌਜਵਾਨ ਦੀ ਗ੍ਰਿਫਤਾਰੀ ਹੋਈ ਹੈ। ਸੀ ਸਟਾਫ ਨੇ ਉਸ ਨੂੰ ਟਾਰਚਰ ਵੀ ਕੀਤਾ, ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਔਰ ਜਿਹੜਾ ਵਾਟਰ ਕੈਨਨ ਵਾਲਾ ਨਵਦੀਪ, ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਕਿਸਾਨ ਇਹ ਕਹਿ ਰਹੇ ਨੇ ਕਿ ਉਦੋਂ ਸਰਕਾਰਾਂ ਚੁੱਪ ਸੀ, ਜਦੋਂ ਖਨੌਰੀ ਬਾਰਡਰ ਤੇ ਇੰਨੀ ਭੰਨਤੋੜ ਹੋਈ, ਬੁਰਾ ਹਾਲ ਹੋਇਆ, ਉਦੋਂ ਕਿਉਂ ਨਹੀਂ ਕਿਸੇ ਨੇ ਕੁਛ ਕਿਹਾ? ਉਦੋਂ ਸਾਡੇ ਟਵਿੱਟਰ ਅਕਾਊਂਟ ਬੰਦ ਕਰ ਦਿੱਤੇ, ਉਦੋਂ ਬਹੁਤ ਕੁਝ ਕਰ ਦਿੱਤਾ, ਉਦੋਂ ਸਰਕਾਰਾਂ ਚੁੱਪ ਬੈਠੀਆਂ ਸੀ। ਤਾਂ ਹੁਣ ਕਿਸੇ ਦਾ ਕੋਈ ਬਿਆਨ ਨਹੀਂ ਹੈ, ਚੁੱਪ ਚਪੀਤੇ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਪਰ ਹਜੇ ਤੱਕ ਕਿਸੇ ਨੇ, ਕੋਈ ਸਰਕਾਰੀ ਲੀਡਰ ਨੇ ਬਿਆਨ ਨਹੀਂ ਦਿੱਤਾ। ਤਾਂ ਉਸੇ ਵਿਚਕਾਰ ਕਿਸਾਨਾਂ ਨੇ ਇਸ ਦਾ ਵਿਰੋਧ ਕੀਤਾ। ਪਰ ਵੱਡੀ ਖਬਰ ਇਸੇ ਵਿਚਕਾਰ ਇਹ ਆ ਰਹੀ ਹੈ ਕਿ ਨਵਦੀਪ ਜਲਵੇੜਾ, ਜੋ ਵਾਟਰ ਕੈਨਲ ਵਾਲਾ ਨਵਦੀਪ, ਉਸ ਦੀ ਗ੍ਰਿਫਤਾਰੀ ਹੋਈ ਹੈ। ਮੋਹਾਲੀ ਦੇ ਏਅਰਪੋਰਟ ਰੋਡ ਤੇ ਸੀ ਸਟਾਫ ਨੇ ਉਸ ਨੂੰ ਗ੍ਰਿਫਤਾਰ ਕੀਤਾ, ਉਸ ਤੇ ਤਿੰਨ ਸੌ ਸੱਤ ਦੀ ਧਾਰਾ ਲਾਈ ਗਈ, ਐਫ ਆਈ ਆਰ ਦਰਜ ਕੀਤੀ ਗਈ ਹੈ, ਪਰਚਾ ਦਰਜ ਕੀਤਾ ਗਿਆ ਕਿ ਉਸਨੇ ਸਰਕਾਰੀ ਪ੍ਰਾਪਰਟੀ ਨੂੰ ਅੰਦੋਲਨ ਦੌਰਾਨ ਨੁਕਸਾਨ ਪਹੁੰਚਾਇਆ, ਭੰਨਤੋੜ ਕੀਤੀ ਹੈ, ਜਿਸ ਦੇ ਨਾਲ ਉਸ ਉੱਤੇ ਕਈ ਜੁਰਮਾਨੇ ਵੀ ਲਾਏ ਜਾ ਸਕਦੇ ਨੇ ਔਰ ਉਸ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਸੋ ਇਸੇ ਵਿਚਕਾਰ ਵੱਡੀ ਖਬਰ, ਵਾਟਰ ਕੈਨਨ ਵਾਲਾ ਨਵਦੀਪ ਗ੍ਰਿਫਤਾਰ ਕੀਤਾ ਹੈ ਹਰਿਆਣਾ ਦੀ ਪੁਲਿਸ ਨੇ। ਸੀ ਸਟਾਫ ਨੇ ਉਸ ਨੂੰ ਮੋਹਾਲੀ ਗ੍ਰਿਫਤਾਰ ਕੀਤਾ ਔਰ ਉਸ ਨੂੰ ਹੁਣ ਅੰਬਾਲੇ ਵਿੱਚ ਰੱਖਿਆ ਗਿਆ ਤੇ ਅੰਬਾਲੇ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ।